ਸਤਿ ਸ਼੍ਰੀ ਅਕਾਲ ਦੇਸ਼ ਦੁਨੀਆ ਦੀਆਂ ਖਬਰਾਂ ਤੁਸੀਂ ਦੇਖ ਰਹੇ ਹੋ ਬੁਲਟਿਨ ਦੀ ਸ਼ੁਰੂਆਤ ਅੱਜ ਦੀਆਂ ਵੱਡੀਆਂ ਤੇ ਅਹਿਮ ਅਪਡੇਟਸ ਨਾਲ 파rti مول ਦੇ ਪੁਲਾੜ ਯਾਤਰੀ ਸਨੀਤਾ ਬਿਲੀਅன்ஸ் ਅੱਜ ਤੀਜੀ ਵਾਰ ਪੁਲਾੜ ਵਿੱਚ ਉਡਾਨ ਭਰਨ ਲਈ ਤਿਆਰ ਸੀ ਪਰ ਬੋਇੰਗ ਸਟਾਰਲਾਈਨਰ ਪੁਲਾੜ ਜਾਂ ਵਿੱਚ ਤਕਨੀਕੀ ਖਰਾਬੀ ਕਾਰਨ ਇਸ ਨੂੰ ਉਡਾਨ ਤੋਂ ਕੁਝ ਦੇਰ ਪਹਿਲਾਂ ਹੀ ਮੁਲਤਵੀ ਕਰ ਦਿੱਤਾ ਗਿਆ NASA ਨੇ ਦੱਸਿਆ ਕਿ ਰਾਕਟ ਦੇ ਬਲਵ ਵਿੱਚ ਖਰਾਬੀ ਕਾਰਨ ਇਸ ਲਾਂਚ ਨੂੰ ਰੋਕਣਾ ਪਿਆ ਪੁਲਾੜ ਜਾਂ ਨੂੰ ਦੁਬਾਰਾ ਲਾਂਚ ਕਰਨ ਬਾਰੇ ਅਜੇ ਕੋਈ ਫੈਸਲਾ ਨਹੀਂ ਲਿਆ ਗਿਆ ਸੁਨੀਤਾ ਵਿਲੀਅਮਸ ਬoing ਸਟਾਰ ਲਾਈਨਰ ਪੁਲਾੜ ਜਾਂ ਵਿੱਚ ਉਡਾਨ ਭਰਨ ਵਾਲੀ ਸੀ ਬੂਚ ਬਿਲਮੋਰ ਨਾਂ ਦੇ ਇੱਕ ਹੋਰ ਪੁਲਾੜ ਯਾਤਰੀ ਉਸ ਨਾਲ ਇਸ ਮਿਸ਼ਨ ਤੇ ਜਾਣ ਵਾਲਾ ਸੀ ਅਮਰੀਕੀ ਪੁਲਾੜ ਐਨਸੀ ਨਾਸਾ ਮੁਤਾਬਿਕ ਇਸ ਪੁਲਾੜ ਜਾਂ ਨੂੰ 파ਰਤੀ ਸਮੇਂ ਅਨੁਸਾਰ ਸਵੇਰੇ 8:04 ਤੇ ਲਾਂਚ ਕੀਤਾ ਜਾਣਾ ਸੀ ਇਸ ਨੂੰ ਕੈਨੇਡੀਅਨ ਸਪੇਸ ਸੈਂਟਰ ਤੋਂ ਲਾਂਚ ਕੀਤਾ ਜਾਣਾ ਸੀ ਬoing ਸਟਾਰ ਲਾਈਨਰ ਰਾਈ ਪਹਿਲੀ ਵਾਰ ਪੁਲਾੜ ਯਾਤਰੀਆਂ ਨੂੰ ਪੁਲਾੜ ਵਿੱਚ ਲਿਜਾਣ ਦਾ ਫੈਸਲਾ ਕੀਤਾ ਗਿਆ ਇਸ ਤੋਂ ਪਹਿਲਾਂ ਬੋਏ ਆਫਟੀ ਨੂੰ 2019 ਵਿੱਚ ਅਤੇ ਬੋਏ ਆਫਟੀ 2 ਨੂੰ 2022 ਵਿੱਚ ਲਾਂਚ ਕੀਤਾ ਗਿਆ ਸੀ ਸੁਨੀਤਾ ਬਿਲੀਅਮਸ ਇਸ ਤੋਂ ਪਹਿਲਾਂ ਦੋ ਵਾਰ ਪੁਲਾੜ ਦੀ ਯਾਤਰਾ ਕਰ ਚੁੱਕੀ ਹੈ ਇਸ ਤੋਂ ਪਹਿਲਾਂ 2006 ਅਤੇ 2012 ਵਿੱਚ ਪੁਲਾੜ ਵਿੱਚ ਚਾ ਚੁੱਕੀ ਹੈ NASA ਮੁਤਾਬਿਕ ਉਸਨੇ ਪੁਲਾੜ ਵਿੱਚ ਕੁੱਲ 322 ਦਿਨ ਬਿਤਾਏ ਨੇ 2006 ਵਿੱਚ ਸੁਨੀਤਾ ਨੇ 195 ਵਿੱਚ ਪੁਲਾੜ ਵਿੱਚ ਅਤੇ 2012 ਵਿੱਚ 126 ਦਿਨ ਬਿਤਾਏ ਸੀ 2012 ਦੇ ਮਿਸ਼ਨ ਦੀ ਖਾਸ ਗੱਲ ਇਹ ਸੀ ਕਿ ਸੁਨੀਤਾ ਨੇ ਤਿੰਨ ਵਾਰ ਸਪੇਸ ਵਾਕ ਕੀਤੀ ਸੀ ਪੁਲਾਰਟ ਯਾਤਰੀ ਸਪੇਸ ਸ਼ੈਅਰ ਦੌਰਾਨ ਪੁਲਾਰਟ ਸਟੇਸ਼ਨ ਤੋਂ ਬਾਹਰ ਆਉਂਦੇ ਨੇ ਹਾਲਾਂਕਿ ਪਹਿਲੀ ਯਾਤਰਾ ਦੌਰਾਨ ਉਸਨੇ 4 ਵਾਰ ਸਪੇਸ ਵਾਕ ਕੀਤੀ। 스ਨੀਤਾ ਵਿਲੀਅਮਸ ਪੁਲਾਰਟ ਦੀ ਯਾਤਰਾ ਕਰਨ ਵਾਲੀ ਭਾਰਤੀ ਮੂਲ ਦੀ ਦੂਜੀ ਔਰਤ ਹੈ। ਉਹਨਾਂ ਤੋਂ ਪਹਿਲਾਂ ਕਲਪਨਾ ਚਾਵਲਾ ਪੁਲਾਰਟ ਚ ਜਾ ਚੁੱਕੀ ਹੈ। ਇਜ਼ਰਾਈਲ ਨਾਲ 7 ਮਹੀਨਿਆਂ ਦੀ ਲੜਾਈ ਤੋਂ ਬਾਅਦ ਹਮਾਸ ਨੇ ਮਿਸ਼ਰਤ ਤੇ ਕੱਤਰ ਦੇ ਜਗਬੰਦੀ ਪ੍ਰਸਤਾਵ ਨੂੰ ਸਵੀਕਾਰ ਕਰ ਲਿਆ ਹਮਾਸ ਨੇ ਸੋਮਵਾਰ 6 ਮਈ ਨੂੰ ਇਸ ਬਾਰੇ ਅਧਿਕਾਰਤ ਬਿਆਨ ਜਾਰੀ ਕੀਤਾ ਹਾਲਾਂਕਿ ਇਜ਼ਰਾਈਲ ਨੇ ਕਿਹਾ ਕਿ ਜਿੰਨਾਂ ਸ਼ਰਤਾਂ ਤੇ ਹਮਾਸ ਨੇ ਸਹਿਮਤੀ ਪ੍ਰਗਟਾਈ ਸੀ ਉਹਨਾਂ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ ਸੀ ਇਸ ਤੋਂ ਬਾਅਦ ਇਜ਼ਰਾਈਲ ਨੇ ਜੁੱਧ ਦੇ ਆਖਰੀ ਪੜਾਅ ਦੀ ਸ਼ੁਰੂਆਤ ਕਰਦੇ ਹੋਏ ਦੱਖਣੀ ਗਾਜ਼ਾ ਦੇ ਰਫਾਹ ਤੇ ਵੀ ਹਮਲਾ ਕੀਤਾ ਇਜ਼ਰਾਈਲੀ ਟੈਂਕ ਗਾਜ਼ਾ ਮਿਸ਼ਰਤਸ ਰਹਾਤ ਤੋਂ ਸਿਰਫ 200 ਮੀਟਰ ਦੀ ਦੂਰੀ ਤੇ ਸੀ ਇਸ ਤੋਂ ਪਹਿਲਾਂ ਹਮਾਸ ਦੇ ਨੇਤਾ ਇਸ ਮਾਇਲ ਹਾਨੀ ਨੇ ਕਤਰ ਦੇ ਪ੍ਰਧਾਨ ਮੰਤਰੀ ਮੁਹੰਮਦ ਬਿਨ ਅਬਦੁਲ ਰਹਿਮਾਨ ਅਲ ਤਾਨੀ ਅਤੇ ਮਿਸ਼ਰ ਦੀ ਕੁਫੀਆ ਏਜੰਸੀ ਦੇ ਮੁਖੀ ਅਬਾਸ ਕਾਮਲ ਨਾਲ ਫੋਨ ਤੇ ਗੱਲਬਾਤ ਕੀਤੀ ਉਸਨੇ ਦੋਵਾਂ ਨੂੰ ਦੱਸਿਆ ਕਿ ਇਜ਼ਰਾਈਲ ਨਾਲ ਜੁਗਬੰਦੀ ਲਈ ਉਹਨਾਂ ਦੀਆਂ ਸ਼ਰਤਾਂ ਮੰਨ ਰਿਹਾ ਹਮਾਸ ਨੇ ਕਿਹਾ ਹੁਣ ਇਹ ਫੈਸਲਾ ਇਜ਼ਰਾਈਲ ਦੇ ਹੱਥ ਵਿੱਚ ਹੈ ਕਿ ਉਹ ਜੁਗਬੰਦੀ ਲਈ ਸਹਿਮਤ ਹੁੰਦਾ ਜਾਂ ਨਹੀਂ ਅਲ ਜ਼ੰਜ਼ੀਰਾ ਦੇ ਅਨੁਸਾਰ ਹਮਾਸ ਦੁਬਾਰਾ ਸਵੀਕਾਰ ਕੀਤੇ ਗਏ ਸਮਝੌਤੇ ਵਿੱਚ ਤਿੰਨ ਪੜਾਵਾਂ ਵਿੱਚ ਜਗਬੰਦੀ ਦੀ ਮੰਗ ਕੀਤੀ ਗਈ ਹੈ ਹਰ ਪੜਾ 42 ਦਿਨਾਂ ਤੱਕ ਚੱਲੇਗਾ ਹਮਾਸ ਬੋਲੋ ਜਗਬੰਦੀ ਦੇ ਪ੍ਰਸਤਾਵ ਨੂੰ ਸਵੀਕਾਰ ਕਰਨ ਤੋਂ ਕੁਝ ਘੰਟਿਆਂ ਬਾਅਦ ਹੀ ਇਜ਼ਰਾਈਲ ਨੇ ਰਫਾਹ ਦੇ ਇੱਕ ਹਮਲੇ ਕੀਤੇ ਪਹਿਲੇ ਪੜਾਚ ਇਜ਼ਰਾਈਲ ਗਾਜ਼ਾ ਤੇ ਹਮਲੇ ਬੰਦ ਕਰੇਗਾ ਇਜ਼ਰਾਈਲ ਫੌਜੀ ਨਜ਼ਾਰਮਿੰਗ ਕੋਰੀਡੋਰ ਤੋਂ ਪਿੱਛੇ ਹਟ ਜਾਵੇਗੀ ਨਿਊਜ਼ ਆਈਐਨਸੀ ਏਪੀ ਦੇ ਮੁਤਾਬਿਕ ਇਜ਼ਰਾਈਲੀ ਟੈਂਕ ਗਾਜ਼ਾ ਮਿਸ਼ਰ ਸਰਹੱਦ ਤੋਂ ਸਿਰਫ 200 ਮੀਟਰ ਦੀ ਦੂਰੀ ਤੇ ਸੀ ਅਮਰੀਕਾ ਬਖਵਾਦੀ ਗੁਰਪਤਮਨ ਸਿੰਘ ਪੰਨੂ ਨੂੰ ਮਾਰਨ ਦੀ ਕੀਤੇ ਤਸ਼ਾਹਜ ਸੰਬੰਧੀ ਇਲਜ਼ਾਮਾਂ ਉੱਤੇ ਭਾਰਤ ਦੀ ਜਾਂਚ ਦੇ ਨਤੀਜੇ ਦਾ ਇੰਤਜ਼ਾਰ ਕਰ ਰਿਹਾ ਹੈ। ਵਿਦੇਸ਼ ਮੰਤਰਾਲੇ ਦੇ ਅਧਿਕਾਰੀ ਨੇ ਜਾਣਕਾਰੀ ਦਿੱਤੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਮੈਥਿਊ ਮਿਲਰ ਨੇ ਸੋਮਵਾਰ ਨੂੰ ਆਪਣੇ ਰੋਜ਼ਾਨਾ ਪੱਤਰਕਾਰ ਸੰਮੇਲਨ ਵਿੱਚ ਕਿਹਾ, "ਉਨ੍ਹਾਂ ਭਾਰਤ ਸਰਕਾਰ ਨੇ ਇਸ ਦੀ ਜਾਂਚ ਲਈ ਇੱਕ ਕਮੇਟੀ ਦਾ ਗਠਨ ਕੀਤਾ ਤੇ ਜਾਂਚ ਚੱਲੀ ਹੈ। ਅਸੀਂ ਨਤੀਜੇ ਦਾ ਇੰਤਜ਼ਾਰ ਕਰਾਂਗੇ ਪਰ ਅਸੀਂ ਇਹ ਸਪਸ਼ਟ ਕਰ ਦਿੱਤਾ ਕਿ ਕੁਝ ਅਜਿਹੇ ਹੈ ਜਿਸ ਨੂੰ ਅਸੀਂ ਗੰਭੀਰਤਾ ਨਾਲ ਲੈਂਦੇ ਹਾਂ ਤੇ ਸਾਨੂੰ ਲੱਗਦਾ ਹੈ ਕਿ ਉਨ੍ਹਾਂ ਨੂੰ ਵੀ ਇਸ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ।" ਮਿਲਰ ਅਮਰੀਕੀ ਨਾਗਰਿਕ ਅਤੇ ਬਕਵਾਦੀ ਨੇਤਾ ਪੰਨੂ ਨੂੰ ਮਾਰਨ ਦੀ ਇੱਕ ਤਿੱਤਰ ਸ਼ਾਰਜਿਸ ਤੇ ਭਾਰਤ ਸਰਕਾਰ ਦੇ ਅਧਿਕਾਰੀਆਂ ਦੇ ਸ਼ਾਮਲ ਹੋਣ ਦੇ ਇਲਜ਼ਾਮਾਂ ਬਾਰੇ ਪੁੱਛੇ ਗਏ ਸਵਾਲ ਦਾ ਜਵਾਬ ਦੇ ਰਹੀ ਸੀ ਉਹਨਾਂ ਨੇ ਪੱਤਰਕਾਰਾਂ ਨੂੰ ਕਿਹਾ ਮੈਂ ਤੁਹਾਨੂੰ ਕੈਨੇਡੀਅਨ ਅਧਿਕਾਰੀਆਂ ਕੋਲ ਭੇਜਾਂਗਾ ਤਾਂ ਜੋ ਉੱਥੇ ਜਾਂਚ ਤੇ ਬਿਰਬੇ ਬਾਰੇ ਤੁਹਾਡੇ ਨਾਲ ਗੱਲ ਕੀਤੀ ਜਾ ਸਕੇ ਦੋਸ਼ ਪੱਤਰ ਦੇ ਸੰਬੰਧ ਵਿੱਚ ਮੈਂ ਨਿਆਹ ਵਿਪਾਵ ਨੂੰ ਵਿਸਾਰ ਨਾਲ ਬਿਰਵੇ ਪੇਸ਼ ਕਰਨ ਲਈ ਕਹਾਂਗਾ ਉਹਨਾਂ ਨੇ ਕਿਹਾ ਇਸ ਤੋਂ ਬਾਅਦ ਹੀ ਮੈਂ ਸਹਾਗਾ ਕੇ ਜਿਵੇਂ ਇਹ ਮਾਮਲਾ ਵਿਦੇਸ਼ ਮੰਤਰਾਲੇ ਕੋਲ ਆਇਆ ਸਿਸਪਸ਼ਟ ਕਰ ਦਿੱਤਾ ਕਿ ਦੋਸ਼ ਪਹਿਲਾਂ ਜਨਤਕ ਕਿਤੇ ਗਏ ਸੀ ਅਤੇ ਕੁਝ ਅਜਿਹੇ ਜਿਸ ਨੂੰ ਭਾਰਤ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਅਤੇ ਜਾਂਚ ਕਰਨੀ ਚਾਹੀਦੀ ਹੈ ਵਾਸ਼ਿੰਗਟਨ ਪੋਸਟ ਨੇ ਅਣਪਛਾਤੇ ਖੂਤਰਾਂ ਦੇ ਹਵਾਲੇ ਨਾਲ ਹਾਲ ਹੀ ਵਿੱਚ ਇਹ ਰਿਸਰਚ ਐਂਡ ਐਨਾਲਿਸਿਸ ਬਿੰਗ ਦਾ ਰਾਦੇ ਇੱਕ ਅਧਿਕਾਰੀ ਦਾ ਨਾਮ ਪਿਛਲੇ ਸਾਲ ਅਮਰੀਕਾ ਵਿੱਚ ਪੰਨੂ ਦੀ ਹੱਤਿਆ ਦੀ ਘਤਿਤ ਸਾਜ਼ਿਸ਼ ਦੇ ਸੰਬੰਧ ਵਿੱਚ ਲਿਆ ਸੀ ਦੀ ਕੰਪਨੀ ਟੈਸਲਾ ਨੇ ਆਪਣੇ ਕਾਰੋਬਾਰ ਵਿੱਚ ਝਟਕੇ ਤੋਂ ਬਾਅਦ ਆਪਣੇ 10% ਸਟਾਫ ਦੀ ਸ਼ਾਂਤੀ ਦਾ ਐਲਾਨ ਕੀਤਾ ਹੈ ਕੰਪਨੀ ਚੋਂ ਹੁਣ 16000 ਦੇ ਕਰੀਬ ਲੋਕਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਜਿਨ੍ਹਾਂ ਚ ਕੁਝ ਪਾਰਤੀ ਵੀ ਸ਼ਾਮਿਲ ਨੇ ਕੰਪਨੀ ਨੇ ਪਿਛਲੇ ਮਹੀਨੇ ਕੁਝ ਲੋਕਾਂ ਨੂੰ ਤਰੱਕੀਆਂ ਦਿੱਤੀਆਂ ਅਤੇ ਇਸ ਮਹੀਨੇ ਵਿੱਚ ਝਟਕਾ ਲੱਗਾ ਜਿਸ ਵਿੱਚ ਇੱਕ ਪਾਰਤੀ ਕੁੜੀ ਅਮਰੀਕਾ ਵਿੱਚ 7 ਸਾਲਾਂ ਤੋਂ ਟੈਸਲਾ ਵਿੱਚ ਕੰਮ ਕਰ ਰਹੀ ਸੀ ਉਸ ਨੂੰ ਵੀ ਪਿਛਲੇ ਮਹੀਨੇ ਹੀ ਤਰੱਕੀ ਦਿੱਤੀ ਗਈ ਸੀ ਹੁਣ ਉਸ ਨੂੰ ਬਰਖਾਸਤ ਕਰ ਦਿੱਤਾ ਗਿਆ ਤੇ ਉਸ ਦਾ ਅਹੁਦਾ ਖਤਮ ਕਰ ਦਿੱਤਾ ਗਿਆ ਟੈਸਲਾ ਦੀ ਵੱਡੀ ਛਾਂਟੀ ਦੇ ਸਿਲਸਲਾ ਚੱਰੀ ਹੈ ਲਣਮਾਸਤਰੀ ਕੰਪਨੀ ਟੈਸਲਾ ਵਿੱਚ ਕਈ ਭਾਰਤੀ ਇੰਜੀਨੀਅਰ ਕੰਮ ਕਰਦੇ ਨੇ ਕੰਪਨੀ ਨੂੰ ਬਹੁਤ ਸਾਰੇ ਉਤਰਾ ਚੜਾ ਦਾ ਸਾਹਮਣਾ ਵੀ ਕਰਨਾ ਪੈਂਦਾ ਅਤੇ ਜਦੋਂ ਕਾਰੋਬਾਰੀ ਲੋੜ ਅਨੁਸਾਰ ਛੁੱਟੀ ਦਾ ਸਮਾਂ ਆਉਂਦਾ ਤਾਂ ਕੋਈ ਰਹਿਮ ਨਹੀਂ ਦਿਖਾਇਆ ਜਾਂਦਾ ਟੈਸਲਾ ਵਿੱਚ ਸੱਤ ਸਾਲਾਂ ਤੋਂ ਕੰਮ ਕਰਨ ਵਾਲੀ ਇੱਕ ਭਾਰਤੀ ਔਰਤ ਨੂੰ ਪਿਛਲੇ ਮਹੀਨੇ ਤਰੱਕੀ ਦਿੱਤੀ ਗਈ ਸੀ ਤਰੱਕੀ ਮਿਲਣ ਤੋਂ ਬਾਅਦ ਉਹ ਬਹੁਤ ਖੁਸ਼ ਸੀ ਪਰ ਹੁਣ ਕੰਪਨੀ ਨੇ ਉਸ ਨੂੰ ਇੱਕ ਈਮੇਲ ਭੇਜ ਕੇ ਕਿਹਾ ਕਿ ਸਾਨੂੰ ਤੁਹਾਡੀ ਲੋੜ ਨਹੀਂ ਹੈ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਜੋਤਿੰਦਰੀਨੀ ਨਾਮ ਦੇ ਇੱਕ ਪਾਰਟੀ ਨੇ ਸੋਸ਼ਲ ਮੀਡੀਆ ਤੇ ਆਪਣੀ ਭੈਣ ਬਾਰੇ ਗੱਲ ਕੀਤੀ ਹੈ ਜੋ ਟੈਸਲਾ ਵਿੱਚ ਕੰਮ ਕਰਦੀ ਸੀ ਉਸ ਨੇ ਲਿਖਿਆ ਕਿ ਮੇਰੀ ਭੈਣ ਟੈਸਲਾ ਵਿੱਚ 7 ਸਾਲਾਂ ਤੋਂ ਰਹੀ ਸੀ ਅਤੇ ਪਿਛਲੇ ਮਹੀਨੇ ਪ੍ਰਮੋਟ ਹੋਈ ਸੀ ਉਸ ਨੂੰ ਬਰਖਾਸਤ ਕਰ ਦਿੱਤਾ ਗਿਆ ਉਸ ਨੂੰ ਟੈਸਲਾ ਤੋਂ ਇੱਕ ਈਮੇਲ ਮਿਲੀ ਹੈ ਜਿਸ ਵਿੱਚ ਉਸ ਨੂੰ ਦੱਸਿਆ ਗਿਆ ਕਿ ਕੰਪਨੀ ਵਿੱਚ ਉਸ ਦੀ ਸਥਿਤੀ ਨੂੰ ਖਤਮ ਕਰ ਦਿੱਤਾ ਗਿਆ ਡ੍ਰੌਪ ਨੀਤੀ ਮਾਮਲੇ 'ਚ ਤਿਹਾਰ ਜੇਲ੍ਹ 'ਚ ਬੰਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਅੰਤ੍ਰੀਮ ਜ਼ਮਾਨਤ 'ਤੇ ਸੁਪਰੀਮ ਕੋਰਟ 'ਚ ਸੁਣਵਾਈ ਸ਼ੁਰੂ ਹੋ ਗਈ ਜੱਸੀ ਸੰਜੀਪ ਖੰਨਾ ਤੇ ਜਸਟਿਸ ਦੀਪਾਕਰ ਦੱਤਾ ਦੀ ਬੈਚ ਵਿੱਚ ਕੇਜਰੀਵਾਲ ਵੱਲੋਂ ਅਭਿਸ਼ੇਕ ਮਨੂ ਸਿੰਘ ਵੀ ਅਤੇ ਈਡੀ ਵੱਲੋਂ اے ایس ਪੀ ਰਾਜੂ ਮਯੂਸੀ ਅੱਜ ਜਿਵੇਂ ਸੁਣਵਾਈ ਸ਼ੁਰੂ ਹੋਈ ਈਡੀ ਵੱਲੋਂ ਐਸਜੀ ਐਸਵੀ ਰਾਜੂ ਨੇ ਕਿਹਾ ਕਿ 100 ਕਰੋੜ ਰੁਪਏ ਦੇ ਹਵਾਲਾ ਲੈਣ ਦੀ ਸੂਚਨਾ ਮਿਲੀ ਹੈ ਮਨੀਸ਼ ਈਸੋਦੀਆ ਦੀ ਜ਼ਮਾਨਤ ਰੱਦ ਹੋਣ ਤੋਂ ਬਾਅਦ 1100 ਕਰੋੜ ਰੁਪਏ ਅਟੈਚ ਕੀਤੇ ਗਏ ਨੇ ਇਸ ਤੇ ਅਦਾਲਤ ਨੇ ਕਿਹਾ ਕਿ 2 ਸਾਲਾਂ 'ਚ 1100 ਕਰੋੜ ਰੁਪਏ ਕਿਵੇਂ ਬਣ ਗਏ ਤੁਸੀਂ ਕਿਹਾ ਸੀ ਕਿ 100 ਕਰੋੜ ਦਾ ਮਾਮਲਾ ਇਹ ਸੈਂਕੜੇ ਕਰੋੜ ਕਿਵੇਂ ਹੋ ਗਏ ਇਸ ਤੇ ਈਡੀ ਨੇ ਕਿਹਾ ਕਿ ਇਹ ਪਾਲਿਸੀ ਦੇ ਫਾਇਦੇ ਨੇ ਕੋਰਟ ਨੇ ਈਡੀ ਤੇ ਕੇਜਰੀਵਾਲ ਦੀ ਕੇਸ ਦਾਇਰੀ ਮੰਗੀ ਇਸ ਤੋਂ ਪਹਿਲਾਂ 3 ਮਈ ਨੂੰ ਹੋਈ ਸੁਣਵਾਈ 'ਚ 2 ਘੰਟੇ ਦੀ ਲੰਬੀ ਬਹਿਸ ਤੋਂ ਬਾਅਦ ਵੈਚਨੇ ਕਿਹਾ ਸੀ ਕਿ ਮੁੱਖ ਮਾਮਲੇ ਜਿਸ 'ਚ ਕੇਜਰੀਵਾਲ ਨੇ ਆਪਣੀ ਗ੍ਰਿਫਤਾਰੀ ਅਤੇ ਰਿਮਾਂਡ ਨੂੰ ਚੁਣੌਤੀ ਦਿੱਤੀ ਹੈ ਲੋਕਸਵਚ ਉਹਨਾਂ ਦੇ ਮੱਦੇਨਜ਼ਰ ਕੇਜਰੀਵਾਲ ਦੀ ਅੰਤਰੀਮ ਜ਼ਮਾਨਤ ਤੇ ਵਿਚਾਰ ਕੀਤਾ ਜਾ ਸਕਦਾ ਹੈ ਤਾਂ ਕਿ ਉਹ ਚੋਣ ਪ੍ਰਚਾਰ ਵਿੱਚ ਹਿੱਸਾ ਲੈ ਸਕਣ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ 트ੰਪ ਨੇ ਦੇਸ਼ ਭਰ ਵਿੱਚ ਲੱਖਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਅਗਲੇ ਸਾਲ ਮੁਰਸਤਾ ਵਿੱਚ ਵਾਪਸ ਆਉਣ ਤੇ ਅਮਰੀਕੀ ਇਤਿਹਾਸ ਵਿੱਚ ਸਭ ਤੋਂ ਵੱਡੇ ਸਮੂਹਿਕ ਦੇਸ਼ ਨਿਕਾਲੇ ਦੀ ਕੋਸ਼ਿਸ਼ ਪ੍ਰਦਾਨ ਕਰਨ ਦੀ ਸੌਖਾ ਦੀ ਹੈ 45ਵੇਂ ਰਾਸ਼ਟਰਪਤੀ ਨੇ ਆਪਣੇ ਦੇਸ਼ ਨਿਕਾਲੇ ਦੇ ਏਜੰਡੇ ਬਾਰੇ ਅਕਸਰ ਗੱਲ ਕੀਤੀ ਅਤੇ ਹਾਲ ਹੀ ਵਿੱਚ ਇੱਕ ਟਾਈਮ ਮੈਗਜ਼ੀਨ ਦੀ ਇੰਟਰਵਿਊ ਵਿੱਚ ਸੰਕੇਤ ਦਿੱਤਾ ਹੈ ਕਿ ਉਹ ਆਪਣੀ ਯੋਜਨਾ ਨੂੰ ਪੂਰਾ ਕਰਨ ਲਈ ਸਥਾਨਕ ਕਾਨੂੰਨ ਲਾਗੂ ਕਰਨ ਵਾਲੇ ਨੈਸ਼ਨਲ ਗਾਰਡ ਅਤੇ ਫੌਜ ਦੀ ਮਦਦ ਅਤੇ ਲਾਭ ਉਠਾਉਣਗੇ ਸਾਬਕਾ ਰਾਸ਼ਟਰਪਤੀ ਡਵਾਈਟ ਆਇਜ਼ਨਹੌਰ ਹਾਵਰ ਦੇ ਅਦੀਨ ਜਿਸ ਨੇ 1954 ਵਿੱਚ 1 ਮਿਲੀਅਨ ਤੋਂ ਵੱਧ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਸੀ 트럼ਪ 2024 ਦੀ ਮੁਹਿੰਮ ਨੇ ਇਸ ਬੇਰਬਿਆਂ ਵਿੱਚ ਸ਼ਾਮਿਲ ਨਹੀਂ ਕੀਤਾ ਕਿ ਲਗਭਗ 20 ਮਿਲੀਅਨ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਕੱਢਣ ਅਤੇ ਹਿਰਾਸਤ ਵਿੱਚ ਲੈਣ ਅਤੇ ਦੇਸ਼ ਨਿਕਾਲਾ ਦੇਣ ਲਈ ਕਿਹੜੇ ਸਰੋਤਾਂ ਦੀ ਜ਼ਰੂਰਤ ਹੋਵੇਗੀ ਜੋ ਕਹਿੰਦੇ ਨੇ ਕਿ ਵਰਤਮਾਨ ਵਿੱਚ ਅਮਰੀਕਾ ਵਿੱਚ ਨੇ ICE ਦੇ ਸਾਬਕਾ ਅਧਿਕਾਰੀਆਂ ਨੇ ਦੱਸਿਆ ਕਿ ਇੱਕ ਵੱਡਾ ਆਪਰੇਸ਼ਨ ਨੂੰ ਪੂਰਾ ਕਰਨ ਲਈ ਇਮੀਗ੍ਰੇਸ਼ਨ ਅਤੇ ਕਸਮਸ ਇਨਫੋਰਸਮੈਂਟ ਦੇ ਵੱਡੇ ਵਿਸਾਰਥ ਕੇ ਡਿਪਾਰਟਮੈਂਟ ਦੇ ਨਾਲ ਸਹਿਯੋਗ ਅਤੇ ਕਾਂਗਰਸ ਤੋਂ ਫੰਡਿੰਗ ਵਿੱਚ ਵਾਅਦਾ ਦੀ ਲੋੜ ਹੋਵੇਗੀ ਬਾਈਡਨ ਪ੍ਰਸ਼ਾਸਨ ਦੇ ਅਧੀਨ ਅਮਰੀਕਾ ਵਿੱਚ ਦਾਖਲ ਹੋਣ ਵਾਲੇ ਪ੍ਰਵਾਸੀਆਂ ਦੀ ਗਿਣਤੀ ਵਿੱਚ ਉਤਰਾ ਚੜਾਅ ਅਤੇ ਰਿਕਾਰਡ ਤੋੜ ਸੰਖਿਆ ਦੇ ਮੱਦੇਨਜ਼ਰ ਟਰੰਪ ਦੀ ਮੁਹਿੰਮ ਦਾ 20 ਮਿਲੀਅਨ ਦਾ ਦਾਵਾ ਇੱਕ ਗੈਰਬਾਜ਼ਬ ਅਨੁਮਾਨ ਨਹੀਂ ਹੈ। ਕੁੱਲਗਾਮ ਜ਼ਿਲ੍ਹੇ ਦੇ ਰੇਦਵਾਨੀ ਫਾਇਨ ਇਲਾਕੇ 'ਚ ਸੋਮਵਾਰ ਦੇ ਰਾਤ ਤੋਂ ਅਤਵਾਦੀਆਂ ਨਾਲ ਸ਼ੁਰੂ ਹੋਇਆ ਮੁਕਾਬਲਾ ਮੰਗਲਵਾਰ ਨੂੰ ਵਿਚਾਰਿਆ। ਸੁਰੱਖਿਆ ਬਲਾਂ ਨੇ ਸੋਮਵਾਰ ਦੇਰ ਰਾਤ ਤੋਂ ਪੂਰੇ ਇਲਾਕੇ ਨੂੰ ਘੇਰ ਰੱਖਿਆ ਦੋਵਾਂ ਪਾਸਿਆਂ ਤੋਂ ਭਾਰੀ ਗੋਲੀਬਾਰੀ ਹੋ ਰਹੀ ਹੈ ਪੁਲਿਸ ਨੇ ਦੱਸਿਆ ਕਿ ਰੇਤਵਾਨੀ ਇਲਾਕੇ ਚ ਅੱਤਵਾਦੀਆਂ ਦੀ ਮੌਜੂਦਗੀ ਦੀ ਸੂchnਾ ਮਿਲਣ ਤੇ ਸੁਰੱਖਿਆ ਬਲਾਂ ਨੇ ਪੂਰੇ ਪਿੰਡ ਨੂੰ ਘੇਰ ਲਿਆ ਪਿੰਡ ਵਿੱਚ ਦਾਖਲ ਹੋਣ ਅਤੇ ਬਾਹਰ ਜਾਣ ਦੇ ਸਾਰੇ ਰਸਤੇ ਸੀਲ ਕਰ ਦਿੱਤੇ ਗਏ ਨੇ ਘੇਰਾਬੰਦੀ ਸਖਤ ਹੁੰਦੀ ਦੇਖ ਅੱਤਵਾਦੀਆਂ ਨੇ ਸੁਰੱਖਿਆ ਬਲਾਂ 'ਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ ਹੈ ਸੁਰੱਖਿਆ ਬਲਾਂ ਨੇ ਵੀ ਜਵਾਬੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਹਾਲਾਂਕਿ ਸ਼ੁਰੂਆਤੀ ਜਾਣਕਾਰੀ ਮੁਤਾਬਕ ਕੋਈ ਅੱਤਵਾਦੀ ਮਾਰਿਆ ਨਹੀਂ ਗਿਆ ਹਨੇਰਾ ਹੋਣ ਕਾਰਨ ਸੁਰੱਖਿਆ ਬਲਾਂ ਵੱਲੋਂ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਤੋਂ ਬਚਣ ਲਈ ਵਾਧੂ ਚੌਕਸੀ ਵਰਤੀ ਜਾ ਰਹੀ ਹੈ। ਮੰਗਲਵਾਰ ਨੂੰ ਇੱਕ ਵਾਰ ਗੋਲੀਬਾਰੀ ਸ਼ੁਰੂ ਹੋਗੀ। ਜ਼ਿਕਰ ਹੋ ਗਿਆ ਕਿ ਸ਼ਨੀਵਾਰ ਸ਼ਾਮ ਪੂਛ ਜ਼ਿਲ੍ਹੇ ਦੀਸ ਚੋਰਨਪੋਟ ਤਹਿਸੀਲ ਦੇ ਦਾਣਾ ਸ਼ਾਹ ਸ਼ਿਤਰ ਇਲਾਕੇ 'ਚ ਹਵਾਈ ਫੌਜ ਦੇ ਬਹਾਨੇ ਤੇ ਅੱਤਵਾਦੀ ਹਮਲਾ ਕੀਤਾ ਗਿਆ। ਇਸ ਹਮਲੇ 'ਚ 5 ਹਵਾਈ ਫੌਜੀ ਜ਼ਖਮੀ ਹੋ ਗਏ। ਜ਼ਖਮੀਆਂ ਵਿੱਚ ਬੀਕੀ ਪਹਾੜੇ ਸ਼ਹੀਦ ਹੋ ਗਿਆ। ਹਮਲੇ ਦੇ ਬਾਅਦ ਤੋਂ ਸ਼ਰਨਪੋਟ ਅਤੇ ਮੈਂਡਰ ਦੇ 2 ਕਿਲੋਮੀਟਰ ਖੇਤਰ ਨੂੰ ਕੇਰ ਲਿਆ ਗਿਆ। ਡਰੋਨ ਦੀ ਵੀ ਮਦਦ ਲਈ ਜਾ ਰਹੀ ਹੈ। ਸੁਰੱਖਿਆ ਬਲਾਂ ਨੇ ਵੱਡੇ ਪੱਧਰ ਤੇ ਤਲਾਸ਼ੀ ਮਹੀਮ ਚਲਾਈ ਹੈ ਫੌਰ ਜੰਮੂ ਕਸ਼ਮੀਰ ਪੁਲਿਸ ਅਤੇ ਆਫਰ ਜੀ ਦੇ 1000 ਤੋਂ ਵੱਧ ਜਵਾਨਾਂ ਨੇ ਖੇਤਰ ਵਿੱਚ ਸਥਿਤੀ ਬਣਾਈ ਰੱਖੀ ਹੈ ਮੀਂਹ ਗੜ੍ਹਚਮੀ ਅਤੇ ਤੂਫਾਨ ਕਾਰਨ 480 ਤੋਂ ਜ਼ਿਆਦਾ ਘਰਾਂ ਨੂੰ ਨੁਕਸਾਨ ਪਹੁੰਚਿਆ ਸੂਬੇ ਦੇ ਆਪਦਾ ਪ੍ਰਬੰਧਨ ਮੰਤਰੀ ਕਿਰਮੇਨ ਸ਼ਲਾ ਨੇ ਸੋਮਵਾਰ ਨੂੰ ਜਾਣਕਾਰੀ ਦਿੱਤੀ ਸ਼ਲਾ ਨੇ ਦੱਸਿਆ ਕਿ ਇਸ ਕੁਦਰਤੀ ਆਫਤ ਵਿੱਚ 483 ਘਰ 2 ਸਕੂਲ ਅਤੇ ਇੱਕ ਚਰਚ ਨੂੰ ਨੁਕਸਾਨ ਪਹੁੰਚਿਆ ਇਸ ਦੇ ਨਾਲ ਹੀ 949 ਲੋਕ ਪ੍ਰਭਾਵਿਤ ਹੋਏ ਨੇ ਮੰਤਰੀ ਨੇ ਕਿਹਾ ਕਿ ਸੂਬੇ ਦੇ 12 ਵਿੱਚੋਂ 7 ਜ਼ਿਲ੍ਹੇ ਵਿੱਚ ਆਫਤ ਨਾਲ ਪ੍ਰਭਾਵਿਤ ਹੋਏ ਨੇ ਜਿਨ੍ਹਾਂ ਵਿੱਚੋਂ ਪੂਰਬੀ ਪੱਛਮੀ ਖਾਸੀ ਪਹਾੜੀਆਂ ਨੂੰ ਸਹਾਇਤਾ ਦਾ ਖ਼ਿਆਲ ਜ਼ਿਆਦਾ ਪੁੱਗਤਣਾ ਪਿਆ। ਛੇਲਾ ਨੇ ਕਿਹਾ ਸਾਰੇ ਡਿਪਟੀ ਕਮਿਸ਼ਨਰਾਂ ਅਤੇ ਵਿਕਾਸ ਬਲਾਕ ਅਫਸਰਾਂ ਵੱਲੋਂ ਕਦਮ ਚੁੱਕੇ ਜਾ ਰਹੇ ਨੇ ਤਾਂ ਜੋ ਲੋਕਾਂ ਨੂੰ ਕੁਝ ਰਾਹਤ ਮਿਲ ਸਕੇ। ਸਵੇਸਣ ਦੁਨੀਆ ਦੇ ਖ਼ਬਰਾਂ ਹੁਣ ਮੈਨੂੰ ਦੋ ਇਜਾਜ਼ਤ ਧੰਨਵਾਦ ਸਾਸ਼ਿਕਾ।